ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਿਤ ਪੰਜਾਬੀ ਚੈਨਲ ਦੇਖਣ ਵਾਲੇ ਦਰਸ਼ਕਾਂ ਸਵਾਗਤ ਬ੍ਰਹਮਪੁਰ ਮੰਡੀ ਜੀ ਟੈਂਟਰ ਕਾਰਵਾਂ ਲੋ ਗੱਡੀਆਂ ਦਾ ਮਾਤਰਾ ਉਹ ਐਕ੍ਰਾਉਂ ਕਰਨ ਮੰਡੀ ਚ ਬੋਰੀਆਂ ਦੇ ੰਬਾਰ ਲੱਗੇ ਹੋਏ ਹਨ ਸਰਕਾਰ ਨੇ ਲਿਫਟਿੰਗ ਦਾ ਭਾਵੇਂ ਸਮਾਂ 48 ਘੰਟੇ ਦਿੱਤਾ ਹੈ ਪਰ ਇਹਨਾਂ ਸਾਰੇ ਦਾਅਵੇ ਦੀ ਫੂਕ ਬੁਰੀ ਤਰ੍ਹਾਂ ਨਿਕਲੀ ਮੰਡੀ ਵਿੱਚੋਂ ਬੋਰੀਆਂ ਦੀ ਚਕਾਈ ਨਾ ਹੋਣ ਕਾਰਨ ਆੜਤੀਏ ਤੇ ਪੱਲੇਦਾਰ ਡਾਡੇ ਪਰੇਸ਼ਾਨ ਹਨ ਇਸ ਵੰਦੀ ਆੜਤੀਏ ਅਤੇ ਪੱਲੇਦਾਰ ਸਰਕਾਰ ਖਿਲਾਫ ਅਤੇ ਟੈਂਟਰਕਾਰ ਦੇ ਖਿਲਾਫ ਜਾਣਕਾਰੀ ਦਿੰਦੇ ਹੋ ਸਾਡੇ ਜਨ YouTube ਤੇ ਸਬਸਕ੍ਰਾਈਬ ਫੇਸਬੁਕ ਤੇ ਸਾਲਾ ਜਨੂਕਾ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਜਿੰਦਾਬਾਦ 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 ਮੁਰਦਾਬਾ ਮੁਰਦਾਬਾ ਜਿਆ ਸਰਕਾਰ ਮੁਰਦਾਬਾ ਜਿੰਦਾਬਾਦ ਹਾਂ ਜੀ ਇਹ ਕੀ ਨਾਮ ਆਪਣਾ ਪ੍ਰਵਾਸ ਕੁਮਾਰ ਤੇ ਕੀ ਬਾਤ ਹੈ ਬੇਲੇ ਬੈਠੇ ਹੋ

कहाँ के रहने वाले हैं आप हम लोग बिहार के रहने वाले हैं अब जैसे आप कह रहे हैं कि गाड़ी नहीं आ रही है आपने काम पूरा बोरी भर के कर है ना और प्रशासन से क्या मांग करते हैं प्रशासन से यही मांग है गाड़ी भेजे हम लोग को छुट्टी करे बेले खा रहे हैं रोटी दो रुपया कमाई नहीं हुआ दस रुपया खर्चा पड़ जाता है हम लोग को बेले बाठे बाठे है हाँ जी सर की नाम अपना नरेंद्र सिंह जी परम्परा मंदिर तो सर की परेशानी आ रही मंदिर परेशानी जी यार अपने भी आ रही है जी लिफ्टिंग दी आ रही है जी ਉਹ ਗੱਡੀ ਇੱਕ ਦੇ ਤੀਜੇ ਚੌਥੇ ਦਿਨ ਇੱਕ ਗੱਡੀ ਆਉਂਦੀ ਹੈ ਜੀ। ਡਰਵਰ ਜਿਹੜੀ ਵਿਹਲੀ ਬੈਠੀ ਹੋਇਆ ਸਤਾ ਰਹੀ ਆ ਵੀ ਘਰਾਂ ਨੂੰ ਜਾਣਾ। ਇਹ ਗੱਡੀ ਕੋਈ ਆ ਨਹੀਂ ਰਹੀ। ਟੱਕੀ ਮੰਗ ਕਰਦੇ ਆ। ਅੱਗੇ ਹੋਈ ਆ ਜੀ ਗੱਡੀਆਂ ਦੇਣ। ਇਹ ਵੀ ਡਰਵਰ ਵਾਲੇ ਵੀ ਢੋਕ ਕੇ ਆਪਣੇ ਘਰਾਂ ਨੂੰ ਜਾਵਾਂ। ਛੜੀ ਉਹ ਮੰਗ ਆ ਜੀ। ਛੱਡ ਕੇ ਰਿਹਾ। ਹਲਕਾਵ ਦਾ ਇੱਕ ਤੋਂ ਕੋਈ ਮੰਗ ਕਰਦੇ। ਹਾਂਜੀ। ਹਲਕਾਵ ਦਾ ਇੱਕ ਤੋਂ ਕੋਈ ਮੰਗ ਕਰਦੇ। ਆਓ ਜੀ ਕੋਈ ਹਲਕਾਵ ਦਾ ਆ ਕੇ ਆਵੇ, ਚਾਹੇ ਕੋਈ ਤਖਰੀਮ ਮੰਤਰੀ ਆਵੇ, ਚਾਹੇ ਕੋਈ ਤਖਰੀਮਨ ਪ੍ਰਸ਼ਾਸਨ ਦਾ ਬੰਦਾ ਕੋਈ ਹੋਰ ਆਵੇ। ਸਾਡੀ ਸੁਣੇ ਗੱਲ ਵੀ ਠੀਕ ਵੀ ਤੁਹਾਨੂੰ ਗੱਡੀਆਂ ਦਿੱਤੀਆਂ ਜਾਣਗੀਆਂ ਜਾਂ ਜੈਨੀਆਂ ਜਾਂ ਟਮਾਰਟਾ ਹੋਇਆ ਜਾਊਗਾ ਤੁਹਾਡਾ ਕੋਈ ਸਾਡੀ ਮੰਗਾਈ ਕੋਈ ਅਧਿਕਾਰੀ ਨਹੀਂ ਆਇਆ ਤਾਂ ਕਿੱਥੇ ਆ ਨਹੀਂ ਜੀ ਕੋਈ ਅਧਿਕਾਰੀ ਨਹੀਂ ਆਇਆ ਇੱਥੇ ਹਾਂਜੀ ਵੀਰ ਜੀ ਕੀ ਨਾਮ ਆਪਣਾ ਮੇਰਾ ਨਾਮ ਹਜਜੀ ਸਿੰਘ ਤੇ ਵੀਤੀ ਲਿਫਟਿੰਗ ਨਹੀਂ ਹੋ ਰਹੀ ਫਿਰ ਲਿਫਟੇ ਦਾ ਸਾਰਾ ਆ ਨਹੀਂ ਰਹੀ ਕੀ ਨੂੰ ਆਤੇ ਅਸੀਂ ਬੜੇ ਦਿਨਾਂ ਦੇ ਬੈਠੇ ਆ ਮੰਡੀਆਂ ਦੇ ਵਿੱਚ ਕੀ ਨੂੰ ਆਤੇ ਲਿਫਟਿੰਗ ਆਵੇ ਤੇ ਗੱਡੀਆਂ ਮਾਲ ਚੁੱਕਣਾਂ ਅਹੀਂ 15 20 ਦਿਨ ਹੋ ਗਏ ਪਈ ਦੂਸਰਾਂ ਦੇ ਭਰ ਕੇ ਮਾਲ ਬੈਠੇ ਆ ਲਿਫਟਿੰਗ ਆਵੇ ਤੇ ਲਿਫਟਿੰਗ ਆ ਟੀਮਾਂ ਦੇ ਭਰ ਕੇ ਗੱਡੀਆਂ ਵਿਲੇ ਹੋਈਏ ਸਾਰੇ ਮਿੱਦੂ ਬਲਵੇਲੇ ਕਈਆਂ ਦਿਨਾਂ ਤੋਂ ਬੈਠੇ ਆ ਤੇ ਖਰਚਾ ਯਾਨੀ ਕਿ ਉਸ ਦਿਨ ਤੋਂ ਹੀ ਪੈ ਰਿਆ ਕੋਈ ਅਧਿਕਾਰੀ ਇੱਥੇ ਪਹੁੰਚਦਾ ਹੈ ਕਿ ਨਹੀਂ ਇੱਥੇ ਇੱਥੇ ਅਧਿਕਾਰੀ ਕੋਈ ਨਹੀਂ ਪਹੁੰਚਦਾ ਕਿੰਨੇ ਦਿਨ ਹੋ ਗਏ ਕੋਈ ਅਧਿਕਾਰੀ ਨਹੀਂ ਆਇਆ 5 6 ਦਿਨ ਹੋ ਗਏ ਸਾਰੀਆਂ ਬੋਰੀਆਂ ਸਾਰੀਆਂ ਫਿਰ ਭਰ ਕੇ ਕੰਪਲੀਟ ਕਰਤੀ ਅੱਜ ਕੰਪਲੀਟ ਪਿਆ ਮਾਲ ਸਾਰਾ ਗੱਡੀਆਂ ਨਹੀਂ ਆ ਰਹੀ ਗੱਡੀਆਂ ਨਹੀਂ ਆ ਰਹੀਆਂ ਸਰ ਕੀ ਪ੍ਰਸ਼ਾਸਨੋਂ ਮੰਗ ਕਰਦੇ ਆਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆਂ ਵੀ ਗੱਡੀਆਂ ਜਲਦ ਤਰ ਜਲਦ ਭਈ ਛੇਤੀ ਤੋਂ ਛੇਤੀ ਭੇਜਣਾ ਤਾਂ ਅਸੀਂ ਗੱਡੀਆਂ ਭਰ ਕੇ ਆਪਣੇ ਘਰਾਂ ਨੂੰ ਵਾਪਸ ਜਾਈਏ ਤੁਸੀਂ ਕਿੱਥੋਂ ਪੰਜਾਬ ਤੋਂ ਪੰਜਾਬ ਤੋਂ ਸਾਰਾ ਆਇਆ ਅੱਛਾ ਕੁਛ ਲਈ ਅਬਰ ਬਾਹਰ ਤੋਂ ਵੀ ਆਈ ਹੈ ਬਾਹਰ ਤੋਂ ਆਈ ਸਰ ਹਾਂ ਬਾਹਰ ਤੋਂ ਵੀ ਵਿਆਹ ਤੋਂ ਆਈ ਵਾਲੇ ਵਾਰ ਠੀਕ ਹਾਂਜੀ ਸਰ ਕੀ ਨਾਮ ਬਲਵੰਤ ਸਿੰਘ ਜੀ ਸਰ ਕੀ ਕੀ ਸਰ ਮਸਲਾ ਨਰ ਵਿੱਚ ਕਰ ਰਹੇ ਤੁਸੀਂ ਮਸਲਾ ਇਹ ਜੀ ਕਣਕ ਦੀ ਲੱਗ ਭਾਗ ਇੱਥੇ 1,30,35,000 ਬੁਰੀ ਮੰਡੀ ਚ ਜਿਹੜੀ ਪਰਚੇਜ ਹੋ ਗਈ ਆ ਲਿਫਟਿੰਗ ਜਿਹੜੀ ਨਾ ਮਾਤਰੀਆ ਬਿਲਕੁਲ ਨਹੀਂ ਉਹ ਇੱਕ ਅੱਧੀ ਗੱਡੀ ਕੋਈ ਆਉਂਦੀ ਕਦੀ ਆ ਗਈ ਕਦੀ ਆਈ ਨਾ ਕਈ ਕਿਹਦੇ ਨਾ ਤੇ ਹੁਣ ਤੇ ਕੱਲ ਪਰ ਤਿੰਨ ਚਾਰ ਦਿਨ ਹੋ ਗਏ ਕੋਈ ਵੀ ਗੱਡੀ ਨਹੀਂ ਮੰਡੀ ਚ ਇੰਟਰ ਹੋਈ ਤੇ ਲਿਫਟਿੰਗ ਦੇ ਕੋਲ ਲੇਬਰ ਜਿਹੜੀ ਉਹ ਮਾਲ ਤੋਲ ਕੇ ਬਿਲਕੁਲ ਵਿਹਲੀ ਆ ਘਟੋ ਘਟ ਤਿੰਨ ਚਾਰ ਸੌ ਬੰਦਾ ਸਾਰੀ ਮੰਡੀ ਚ ਵਿਹਲਾ ਬੈਠਾ ਅਸੀਂ ਤੇ ਹੋਰ ਵੀ ਕਈ ਮੰਡੀਆਂ ਦਾ ਦੌਰਾ ਕੀਤਾ ਜਿਵੇਂ ਹਣਾ ਜਿਵੇਂ ਸਰਕਾਰ ਨੇ ਕਿਹਾ ਸੀ ਕਿ ਮੰਡੀਆਂ ਦੇ ਵਿੱਚ ਕਿਸਾਨ ਇੱਕ ਫਸਲ ਸੁੱਟੂਗਾ ਉਸੇ ਟਾਈਮ ਉਸ ਤੋਂ ਬਾਅਦ ਉਹਨੂੰ ਪੈਸੇ ਦਿੱਤੇ ਜਾਣਗੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਪਰ ਆਏ ਦੇ ਨੇ ਆਏ ਦੇ ਨਹੀਂ ਦੇਖ ਰਹੇ ਅਸੀਂ ਕਿ ਮੰਡੀਆਂ ਦੇ ਵਿੱਚ ਨਾ ਉਹ ਕਾਫੀ ਪਰੇਸ਼ਾਨੀ ਆ ਰਹੀ ਆ ਕਿ ਹੁਣ ਅੱਗੇ ਇੱਕ ਦਿਨ ਚੋਲਾ ਸਾਹਿਬ ਇਹ ਮੀਟਿੰਗ ਦੇ ਵਿੱਚ ਗਏ ਸੀ ਉੱਥੇ ਵੀ ਆ ਗੱਡੀਆਂ ਕੋਈ ਕੋਈ ਟੈਂਡਰ ਮਾਲਕ ਹੈ ਉਹਨਾਂ ਨੇ ਗੱਡੀਆਂ ਨਹੀਂ ਦੇ ਰਿਆ ਤੇ ਇੱਥੇ ਵੀ ਇਹ ਮਸਲਾ ਹੀ ਆ ਮਹਿਲਾ ਜੀ ਇਥੇ ਟੈਂਡਰ ਵਾਲੇ ਜਿਹੜੇ ਆ ਇਹਨਾਂ ਕੋਈ ਗੱਡੀ-ਗੁੱਡੀ ਤੇ ਕੋਈ ਹੁੰਦੀ ਨਹੀਂ ਇਹ ਕੋਈ ਸਰਕਾਰੀ ਮਿਲੀ ਭੁਗਤਣਾ ਪਤਾ ਨਹੀਂ ਕਿੱਦਾਂ ਗੱਡੀਆਂ-ਗੁੱਡੀਆਂ ਸ਼ੋਅ ਕਰਕੇ ਟੈਂਡਰ ਲੈ ਲਿੰਦੇ ਆ ਜਦੋਂ ਮੁੜਕੇ ਸਾਰਾ ਗਲਗਲਾਵਾ ਆੜਤੀਏ ਤੇ ਗੱਲ ਪਾ ਦਿੰਦੇ ਆ ਕਿ ਆੜਤੀ ਦਾ ਪ੍ਰੈਸਰ ਹੁੰਦਾ ਲੇਬਰ ਦਾ ਵੀ ਜਗਾ ਦਾ ਵੀ ਵੀ ਆੜਤੀਆ ਚੁੱਕੇ ਮਾ ਲਓ ਅੱਗੇ ਉਹ ਕੋਈ ਅਨਲੋਡਿੰਗ ਦੀ ਵੀ ਪ੍ਰੋਬਲਮ ਆ ਚਲੋ ਪੇਮੈਂਟ ਦਾ ਤੇ ਜ਼ਿੰਮੇਦਾਰਾਂ ਨੂੰ ਮਿਲ ਜਾਂਦੀ ਪੇਮੈਂਟ ਤੋਂ ਨਹੀਂ ਕੋਈ ਐਡੀ ਤੰਗੀ ਜਿਆਦਾ ਇਹੀ ਹੋ ਰਹੀ ਆ ਵੀ ਹੁਣ ਲੇਬਰ ਪਾਲ ਸਾਰਾ ਤਲ ਗਿਆ ਮੰਡੀ ਲੇਬਰ ਵੀ ਘਰਾਂ ਨੂੰ ਜਾਣੀ ਆ ਪਿਆਰ ਤੋਂ ਲੇਬਰ ਆਈ ਆ ਤੇ ਉਹ ਕੋਈ ਮਸਲਾ ਲਿਫਟਿੰਗ ਦਾ ਹੋ ਨਹੀਂ ਰਿਹਾ ਲ। ਕੀ ਪ੍ਰਸ਼ਾਸਨ ਮੰਗ ਪ੍ਰਸ਼ਾਸਨ ਕੋਈ ਮੰਗ ਕਰਦੀ ਆ ਵੀ ਇਹਦਾ ਲਿਫਟਿੰਗ ਦਾ ਹਰ ਸਾਲ ਹੀ ਜਿਹੜਾ ਇਦਾਂ ਦਾ ਹੁੰਦਾ ਪਿਆ ਕੋਈ ਇਹਦਾ ਪੱਕਾ ਸੋਲੂਸ਼ਨ ਕੱਢਿਆ ਜਾਵੇ। ਕੋਈ ਟੈਂਡਰ ਵਾਲੇ ਕੋਈ ਗੱਡੀ ਕੁਟੀ ਤਾਂ ਹੁੰਦੀ ਨਹੀਂ ਮਾਲ ਤੋਂ ਫਿਰ ਵੀ ਅੜਦਿਆਂ ਘਟੌਂਦੇ ਆ। ਇਹਦਾ ਪੱਕਾ ਹੀ ਕੋਈ ਪਰਮਾਨੈਂਟ ਹੱਲ ਕੋਈ ਆਰਤੀਆਂ ਨੂੰ ਇਹਦੇ ਲਈ ਠੋਈ ਠੋਈ ਦਾ ਕੋਈ ਦਿੱਤਾ ਜਾਵੇ ਪੱਕੇ ਤੌਰ ਤੇ ਉਹ ਆਪਣਾ ਕੋਈ ਵਹੀਕਲਾਂ ਦਾ ਕੋਈ ਇੰਤਜ਼ਾਮ ਕਰ ਲੇ ਜਿੰਨਾ ਕੋਈ ਮਾਲ ਤੋਲਦਾ।